ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਗੋਦਾਮਾਂ ਦੇ ਅੱਗੇ ਖੜੇ ਹਾਂ, ਜਿੱਥੇ ਕਿ ਪੰਜਾਬ ਪੱਲੇਦਾਰ ਯੂਨੀਅਨ ਵੱਲੋਂ ਸਟ੍ਰਾਈਕ ਕੀਤੀ ਹੋਈ ਆ, ਹੜਤਾਲ ਕੀਤੀ ਹੋਈ ਆ। ਸੰਗਰੂਰ ਦੇ ਵਿੱਚ ਲੰਬੇ ਸਮੇਂ ਤੋਂ ਇਹਨਾਂ ਦਾ ਧਰਨਾ ਚੱਲ ਰਿਹਾ। ਇਹਨਾਂ ਦੀਆਂ ਮੰਗਾਂ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਦੇ ਵਿੱਚ ਧਰਨਾ ਲਾਇਆ ਹੋਇਆ, ਪਰ ਸਰਕਾਰ ਨੇ ਇਹਨਾਂ ਨੂੰ ਅਣਦੇਖਾ ਕੀਤਾ ਹੋਇਆ। ਕਈ ਵਾਰ ਇਹਨਾਂ ਉੱਪਰ ਲਾਠੀ ਚਾਰਜ ਹੋਇਆ, ਪਰ ਸਰਕਾਰ ਟਸ ਤੋਂ ਮਸ ਨਹੀਂ ਕਰ ਰਹੀ। ਇਸ ਚੀਜ਼ ਨੂੰ ਲੈ ਕੇ ਹੜਤਾਲ ਕੀਤੀ ਹੋਈ ਆ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਗੱਡੀਆਂ ਵੀ ਦਿਖਾਉਂਦੇ ਆ। ਇਹਨਾਂ ਵੱਲੋਂ ਆਪਣੀਆਂ ਜਿਹੜੀਆਂ ਅ, ਜਿਹੜੀ ਗੱਡੀਆਂ ਬੋਰੀਆਂ ਉਤਾਰੀਆਂ ਜਾਂਦੀਆਂ ਸੀ ਇਹਨਾਂ ਗੋਦਾਮਾਂ ਦੇ ਵਿੱਚ, ਉਹ ਸਟ੍ਰਾਈਕ ਕੀਤੀ ਹੋਈ ਆ, ਬੰਦ ਹੜਤਾਲ ਕੀਤੀ ਹੋਈ ਆ, ਕੰਮ ਆ ਜਿਹੜਾ ਬੰਦ ਆ ਇਹਨਾਂ ਦਾ। ਪਰ ਗੱਲਬਾਤ ਕਰਦੇ ਆ ਇਹਨਾਂ ਲੋਕਾਂ ਦੇ ਨਾਲ ਕਿ ਹੁਣ ਦਸ ਤਰੀਕ ਤੋਂ ਹੜਤਾਲ ਕੀਤੀ ਹੈ, ਕਿ ਕੋਈ ਆਲਾ ਅਧਿਕਾਰੀਆਂ ਦੇ ਨਾਲ ਇਹਨਾਂ ਦੀ ਕੋਈ ਗੱਲਬਾਤ ਹੋਈ, ਅੱਗੇ ਗੱਲਬਾਤ ਚੱਲ ਰਹੀ ਹੈ ਜਾਂ ਕਿੰਨੀ ਦੇਰ ਹੜਤਾਲ ਚੱਲੇਗੀ। ਹਾਂਜੀ ਬਾਈ ਜੀ, ਕੋਈ ਆਲਾ ਅਧਿਕਾਰੀਆਂ ਨਾਲ, ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ, ਤੁਹਾਡੇ ਆਗੂਆਂ ਦੇ ਨਾਲ ਕੋਈ ਵੀ? ਹੜਤਾਲ ਨੂੰ ਜਿਹੜਾ ਅ, ਅੱਗੇ ਜਿਹੜਾ ਕਿੰਨਾ ਕੁ ਟਾਈਮ ਰੱਖੋਗੇ ਤੁਸੀਂ ਜਾਰੀ ਜਾਂ ਹੜਤਾਲ ਨੂੰ ਖੋਲਣ ਦੇ ਲਈ?
ਹੜਤਾਲ ਤਾਂ ਹੈਗੀ ਹੈ ਗੱਲ ਜੀ, ਅਸੀਂ ਵੀਹ ਤੱਕ ਸਾਡਾ ਬੰਦ ਹੀ ਹੈ ਕੰਮ।
ਵੀਹ ਤਰੀਕ ਤੱਕ ਬੰਦ ਹੈ।
ਹਾਂ, ਵੀਹ ਤੱਕ। ਹਾਂ, ਵੀਹ ਤੱਕ ਬੰਦ ਆ। ਉਦੋਂ ਬਾਅਦ
ਜੇਕਰ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਸਰਕਾਰ ਦੀ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ ਤਾਂ ਹੜਤਾਲ ਖੋਲ ਦਿੱਤੀ ਜਾਊ।
ਹਾਂ, ਫਿਰ ਖੋਲਾਂਗੇ।
ਤਾਂ ਹੁਣ ਅ, ਜਿਹੜੀਆਂ ਗੱਡੀਆਂ ਦਾ ਇੱਥੇ ਮਾਲ ਆਉਂਦਾ ਗੱਡੀਆਂ ਦੇ ਵਿੱਚ, ਤਾਂ ਇੱਥੇ ਉਹ ਉਹ ਲਾਉਣ ਦੇ ਲਈ ਕੋਈ ਵੀ ਨਹੀਂ, ਕੋਈ ਯੂਨੀਅਨ ਪਹੁੰਚੀ ਹੈ ਜਾਂ ਕੋਈ ਕਹਿ ਦਈਏ ਕਿ ਮਜ਼ਦੂਰ?
ਨਾ ਨਾ, ਅਸੀਂ ਡੰਪ ਕਰਨ ਨਹੀਂ ਦਿੰਦੇ।
ਠੀਕ ਹੈ।
ਅਸੀਂ ਕੰਮ ਦੇ ਬੜੇ ਵੀਹ ਤੱਕ ਹੜਤਾਲ ਆ ਸਾਡੀ।
ਹੂੰ
ਜੇ ਸਾਡੀ ਸਰਕਾਰ ਛੇਤੀ ਫੈਸਲਾ ਕਰਦੀ ਆ ਤਾਂ ਛੇਤੀ ਕੰਮ ਚਲਾ ਦੇਣ।
ਹੂੰ
ਸਾਨੂੰ ਕੰਮ ਕਰਨ ਤੇ ਘਾਟਾ, ਸਾਨੂੰ ਤਾਂ ਬੰਦ ਚ ਇਹਦੇ ਚਲਾਉਣ 'ਚ ਫਾਇਦਾ ਸਾਡਾ ਆਪਣਾ।
ਠੀਕ ਹੈ। ਹੂੰ
ਅੱਜ ਦੇ ਫੈਸਲਾ ਸਵੇਰੇ ਚਲਾ ਦਾਂਗੇ।
ਠੀਕ ਹੈ।
ਸਰਕਾਰ ਤੇ ਮਸਲਾ ਇਹ ਗੱਲ ਦਾ ਵੀ ਸਾਨੂੰ ਰੋ- ਕੰਮ ਦੇਣ, ਸਾਡਾ ਰੇਟ ਪੱਪਾ ਦੇਣ, ਪੱਕੇ ਕਰਨ ਜਾਂ ਕੁਝ ਵੀ ਕਰਨ, ਸਾਡਾ ਸਹੀ ਕੰਮ ਕਰਨ, ਅਸੀਂ ਕੰਮ ਚਲਾ ਦਿੰਦੇ ਹਾਂ ਜੀ, ਹੋਰ ਕੋਈ ਰੌਲਾ ਨਹੀਂ।
ਠੀਕ ਹੈ ਜੀ। ਤਾਂ ਕੁਝ ਕੁ ਤੁਹਾਡੇ ਮਜ਼ਦੂਰ ਆ ਜਿਹੜੇ, ਉਹ ਵੀ ਕਹਿੰਦੇ ਹੋਣੇ ਆ ਕਿ ਭਾਈ ਸਾਡੇ ਘਰੇ ਰਾਸ਼ਨ ਹੈ ਨਹੀਂਗਾ ਤੇ ਅਸੀਂ ਤਾਂ ਕੰਮ ਕਰਨਾ, ਜਾਂ ਜਾਂ ਸਾਰਿਆਂ ਦੀ ਏਕਤਾ ਹੈਗੀ ਹੈ ਤੁਹਾਡੀ?
ਸਾਰਿਆਂ ਦੀ ਏਕਤਾ ਹੀ ਹੈ ਜੀ।
ਜੀ।
ਵੀ ਏਕਤਾ ਹੈ ਵੀ ਜੇ ਹੁਣ ਰੇਟ ਮਿਲੂਗਾ ਫੇਰ ਹੀ ਕੰਮ ਨੂੰ ਜੀ ਕਰੂਗਾ ਜੀ।
ਹੂੰ ਹੂੰ
ਮੁਫਤ ਕਿਹਦਾ ਕੰਮ ਆਪਾਂ ਕਰਦਾ? ਜੇ ਸਾਨੂੰ ਫੁੱਲ ਰੇਟ ਮਿਲੂਗਾ ਤਾਂ ਭੱਜ ਭੱਜ ਕੰਮ ਕਰਾਂਗੇ ਜੀ।
ਹੂੰ
ਤੁਹਾਨੂੰ ਪਤਾ ਹੀ ਹੈ, ਆਪਣੇ ਗਰੀਬਾਂ ਚੁੱਲ੍ਹੇ ਤਾਂ ਫਿਰ ਬੰਦ ਹੈਗੀ ਹੈਗੀ ਹੈ।
ਹੂੰ
ਅਸੀਂ ਤਾਂ ਇੱਥੋਂ ਹੀ ਖਾਣਾ, ਇੱਥੋਂ ਹੀ ਕਮਾਉਣਾ।
ਠੀਕ। ਬਾਈ ਜੀ, ਇੱਕ ਪਾਸੇ ਤਾਂ ਸਰਕਾਰ ਕਹਿੰਦੀ ਕਿ ਮਜ਼ਦੂਰਾਂ ਦੀ ਸਰਕਾਰ ਆ ਤੇ ਅਸੀਂ ਉਹਨਾਂ ਮਜ਼ਦੂਰ ਲੋਕਾਂ ਨੂੰ ਕੰਮ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਪਰ ਤੁਹਾਡੇ ਵੱਲੋਂ ਹੜਤਾਲ ਕੀਤੀ ਗਈ ਹੈ, ਕੰਮ ਆ ਜਿਹੜਾ ਬੰਦ ਕਰ ਦਿੱਤਾ ਗਿਆ, ਕੀ ਕਾਰਨ ਆ?
ਕਾਰਨ ਇੱਕ ਸਾਡੇ ਰੇਟ ਨਹੀਂ ਵਧਾ ਰਹੇ ਜੀ, ਵੀ ਰੇਟ ਜਿਵੇਂ ਸਰਕਾਰ ਵੱਲੋਂ ਤੇ ਵੀ ਅੱਠ ਰੁਪਏ ਗੱਟਾ ਕੋਈ ਹੈਗਾ ਗਾ, ਤੇ ਠੇਕੇਦਾਰ ਵੱਲੋਂ ਸਾਨੂੰ ਸਿਰਫ ਦੋ ਰੁਪਏ ਗੱਟਾ ਦਿੱਤਾ ਜਾਂਦਾ ਜੀ।
ਹੂੰ ਹੂੰ
ਹੁਣੇ ਹੁਣੇ ਅਸੀਂ ਅੰਦਰੋਂ ਆਏ ਉੱਠ ਕੇ, ਮੈਨੇਜਰ ਸਾਹਿਬ ਨਾਲ ਹੋਈ ਸੀ ਗੱਲ। ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਮੈਨੂੰ ਵੀ ਸਾਨੂੰ ਆਰਡਰ ਆਇਆ ਵੀ ਫਰੀਦਕੋਟ ਜ਼ਿਲ੍ਹੇ ਜਿਹੜੀ ਏਡੀਸੀ ਹੈ, ਉਹ ਪ੍ਰਸ਼ਾਸਨ ਨੂੰ ਕਹਿ ਰਹੀ ਹੈ, ਕਹਿੰਦੀ ਵੀ ਜੇਕਰ ਇਹ ਵੀ ਆਪਣਾ ਵੀ ਡੰਪ ਤੋਂ ਰੋਕਦੇ ਆ, ਪ੍ਰਸ਼ਾਸਨ ਨੂੰ ਬੁਲਾ ਕੇ ਇਹਨਾਂ ਤੇ ਲਾਠੀ ਚਾਰਜ ਕਰਵਾਇਆ ਜਾਵੇ ਤੇ ਡੰਪ ਦਾ ਕੰਮ ਚਾਲੂ ਕੀਤਾ ਜਾਵੇ।
ਹੂੰ ਹੂੰ ਹੂੰ
ਵੀ ਸਾਡੇ ਜਿਹੜੀਆਂ ਮੰਗਾਂ ਇਹ ਹੈ ਵੀ ਜਿਹੜਾ ਸਾਡਾ ਬਣਦਾ ਰੇਟ ਆ ਉਹ ਸਾਨੂੰ ਦਿੱਤਾ ਜਾਵੇ, ਵੀ ਸਾਨੂੰ ਖੱਜਲ ਖਰਾਬੀ ਨਾ ਕਰਨ।
ਹੂੰ ਹੂੰ ਤੇ ਬਈ ਉਹੀ ਕਰਨਾ ਤੁਸੀਂ, ਉਹੀ ਖਾਣਾ ਹੁੰਦਾ। ਸਰਕਾਰ ਤਾਂ ਰੁਜ਼ਗਾਰ ਦੇ ਵੀ ਦਾਅਵੇ ਕਰਦੀ ਸੀ, ਮਾਨ ਸਰਕਾਰ ਕਹਿੰਦੀ ਸੀ ਵੀ ਰੁਜ਼ਗਾਰ ਦੇਵਾਂਗੇ।
ਨਹੀਂ, ਸਾਨੂੰ ਕੋਈ ਰੁਜ਼ਗਾਰ ਨਹੀਂ, ਤੁਹਾਡੇ ਸਾਹਮਣੇ ਵੇਖ ਲਓ ਸੀ, ਸਾਰੇ ਦਿਹਾੜੀਦਾਰ ਬੰਦੇ ਆ ਜੀ।
ਹੂੰ ਹੂੰ
ਸਾਡੇ ਮਨ ਪੰਜ ਪੰਜ ਜਵਾਕ ਖਾਣ ਵਾਲੇ ਆ ਤੇ ਅਸੀਂ ਹੜਤਾਲ ਤੇ ਬੈਠੇ, ਸਾਡਾ ਕੋਈ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਪੱਲੇਦਾਰੀ ਕਰਦੇ ਹੋ ਲੰਬੇ ਸਮੇਂ ਤੋਂ, ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਤੁਹਾਨੂੰ?
ਦਿਹਾੜੀ ਵੀ ਤਿੰਨ ਚਾਰ ਸੌ ਦਿਹਾੜੀ ਮਸਾਂ ਬਣਦੀ ਜੀ। ਸਵੇਰ ਛੇ ਵਜੇ ਤੱਕ ਲੱਗਦੇ ਆ ਤੇ ਸ਼ਾਮ ਦੇ ਸੱਤ ਅੱਠ ਵੱਜ ਜਾਂਦੇ ਇੱਥੇ ਜੀ।
ਹੂੰ ਟੂਈਆਂ ਤੇ ਬੋਰੀਆਂ ਚੱਕਦੇ, ਗਦਾਮਾਂ 'ਚ ਉੱਚੇ ਉੱਚੇ ਤੁਸੀਂ।
ਟੂਈਆਂ ਤੇ ਬੋਰੀਆਂ ਚੱਕ ਚੱਕ ਬੁਰਾ ਹਾਲ ਹੋ ਜਾਂਦਾ ਜੀ। ਹਾਂਜੀ, ਵੀਹ ਵੀਹ ਫੁੱਟ ਤੋਂ ਉੱਚੇ ਚੜ੍ਹਨਾ ਪੈਂਦਾ ਜੀ, ਸਪੈਸ਼ਲਾਂ ਭਰਨਾ ਪੈਂਦੀਆਂ ਜੀ।
ਹੂੰ ਹੂੰ ਫਿਰ ਵੀ ਤੁਸੀਂ ਹੜਤਾਲਾਂ ਕਰਕੇ ਫਿਰ ਰੇਟ ਵਧਾ ਰਹੇ ਹੋ। ਮਿਹਨਤ ਮਜ਼ਦੂਰੀ ਹੈ ਜਿਹੜੀ ਪੂਰੀ ਨਹੀਂ ਮਿਲਦੀ ਤੁਹਾਨੂੰ?
ਨਹੀਂ ਮਿਲਦੀ ਪੂਰੀ ਜੀ। ਜੇ ਪੂਰੀ ਸਾਨੂੰ ਮਿਲ ਜੇ ਫਿਰ ਸਾਨੂੰ ਕੀ ਲੋੜ ਆ ਹੜਤਾਲਾਂ ਕਰਨ ਦੀ, ਕੀ ਲੋੜ ਆ ਉਹਦਾ ਜਵਾਕਾਂ ਨੂੰ ਭੁੱਖੇ ਮਾਰ ਕੇ ਇੱਥੇ ਬੈਠੇ ਸੀ ਇੱਥੇ ਜੀ।
ਹੂੰ ਹੂੰ ਬਾਈ ਜੀ, ਕੋਈ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਨਾਲ ਹੜਤਾਲ ਖੁਲਵਾਉਣ ਦੀ ਜਾਂ ਤੁਹਾਡਾ ਕੰਮ ਚਲਵਾਉਣ ਦੀ?
ਸਰ ਜੀ, ਉਹ ਦੂਜਾ ਸਾਡੀ ਪਰਸੋਂ ਸੀਗੀ ਸੰਗਰੂਰ ਇਕੱਠ ਸੀਗਾ, ਉੱਥੇ ਪ੍ਰਸ਼ਾਸਨ ਨਾਲ ਸਾਡੀ ਇਹ ਗੱਲ ਹੋਈ ਹੈ ਕਿ ਸਾਨੂੰ ਵੀਹ ਤਰੀਕ ਤੱਕ ਦਾ ਸਮਾਂ ਦਿੱਤਾ ਹੈਗਾ, ਵੀਹ ਤਰੀਕ ਤੱਕ ਅਸੀਂ ਹੜਤਾਲ ਤੇ ਹੈਗੇ ਹਾਂ।
ਹੂੰ
ਫਿਰ ਵੀਹ ਤਰੀਕ ਨੂੰ ਕੀ ਮੈਸੇਜ ਆਉਂਦਾ ਹੈਗਾ, ਉਹ ਗਾਂਹ ਦੀ ਗੱਲ ਹੈ।
ਹੂੰ ਠੀਕ ਹੈ। ਇੱਕ ਪਾਸੇ ਸਰਕਾਰ ਰੁਜ਼ਗਾਰ ਦੀਆਂ ਗੱਲਾਂ ਕਰਦੀ ਸੀ, ਕੰਮ ਦੀਆਂ ਗੱਲਾਂ ਕਰਦੀ ਸੀ, ਔਰ ਤੁਹਾਡੇ ਵੱਲੋਂ ਕੰਮ ਰੋਕਿਆ ਜਾ ਰਿਹਾ, ਤਾਂ ਤੁਸੀਂ ਉਹ ਕਿਰਤੀ ਲੋਕ ਹੋ ਜਿਹੜੇ ਉਹੀ ਖਾਣੀ ਤੇ ਉਹੀ ਕਰਨੀ ਹੈ ਜੀ। ਕੀ ਸਰਕਾਰ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕੰਮ ਰੋਕਣ ਦਾ ਕਾਰਨ ਤਾਂ ਇਹ ਹੈ ਜੀ, ਜਿਹੜੀ ਮਿਹਨਤ ਹੈ ਸਾਨੂੰ ਉਹ ਪੂਰੀ ਨਹੀਂ ਮਿਲਦੀ।
ਹੂੰ
ਸਾਡਾ ਜਿਹੜਾ ਕੰਮ ਦਾ ਬਹੁਤਾ ਪੈਸੇ ਵਾਲਾ ਹਿੱਸਾ ਹੈਗਾ, ਉਹ ਠੇਕੇਦਾਰਾਂ ਕੋਲ ਚੱਲ ਚਲਾ ਜਾਂਦਾ ਹੈਗਾ।
ਹੂੰ ਹੂੰ
ਸਾਨੂੰ ਜਿਹੜਾ ਰੇਟ ਹੈ ਘੱਟ ਮਿਲਦਾ ਹੈਗਾ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਰੇਟ ਜਿਹੜਾ ਕੰਮ ਹੈ, ਸਾਨੂੰ ਕੰਮ ਦੀ ਜਿਹੜੀ ਪੇਮੈਂਟ ਆ ਉਹ ਸਿੱਧੀ ਦਿੱਤੀ ਜਾਵੇ।
ਹੂੰ
ਵੀ ਜਦੋਂ ਅਸੀਂ ਸਰਕਾਰ ਦਾ ਕੰਮ ਕਰਦੇ ਹਾਂ, ਸਰਕਾਰ ਸਾਡੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਪਾਵੇ, ਨਾ ਕਿ ਅਸੀਂ ਠੇਕੇਦਾਰ ਦੇ ਰਾਹੀਂ।
ਹੂੰ ਲੰਬੇ ਸਮੇਂ ਤੋਂ ਕੰਮ ਕਰਦੇ ਹੋ, ਕਿਵੇਂ ਘਰ ਦਾ ਗੁਜ਼ਾਰਾ, ਕਿੰਨਾ ਕੁ ਖਰਚਾ ਚੱਲ ਜਾਂਦਾ
ਬਸ ਘਰ ਦਾ ਗੁਜ਼ਾਰਾ ਹੀ ਚੱਲਦਾ ਹੈਗਾ ਜੀ। ਐ ਕੋਈ ਜਿਵੇਂ ਹੁਣ ਵੱਡੇ ਕੋਈ ਪ੍ਰੋਗਰਾਮ ਹੁੰਦੇ ਆ, ਕੋਈ ਵਿਆਹ ਸ਼ਾਦੀਆਂ ਦਾ ਹੋ ਗਿਆ, ਉਹ ਤਾਂ ਕਰਜ਼ਾ ਕੁਰਜ਼ਾ ਚੱਕ ਕੇ ਹੀ ਕਰਨੇ ਪੈਂਦੇ ਹੈਗੇ ਆ।
ਜੀ? ਇਹ ਕਿੰਨੇ ਬੱਚੇ ਆ ਜੀ ਤੁਹਾਡੇ ਜੀ?
ਦੋ ਬੱਚੇ ਸੀਗੇ।
ਜੀ, ਪੱਲੇਦਾਰੀ ਲੰਬੇ ਸਮੇਂ ਤੋਂ ਕਰਦੇ ਹੋ, ਤੀਹ ਸਾਲ ਤੋਂ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਜੀ?
ਹਾਂ ਜੀ। ਗੁਜ਼ਾਰਾ ਤਾਂ ਬੁਰੀ ਹਾਲਤ ਨਾਲ ਚੱਲਦਾ।
ਹੂੰ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਤੁਹਾਨੂੰ ਲੋਲੀਪੌਪ ਦਿੱਤੇ ਗਏ ਆ, ਕਿਹਾ ਗਿਆ ਕਿ ਅਸੀਂ ਪੱਕੇ ਕਰ ਦਾਂਗੇ, ਅਸੀਂ ਪੱਕੇ ਕਰ ਦਾਂਗੇ, ਕਿਸੇ ਸਰਕਾਰ ਨੇ ਸੁਣੀ ਨਹੀਂ ਤੁਹਾਡੀ। ਇਸ ਸਰਕਾਰ ਤੋਂ ਆਸ ਸੀ ਤੁਹਾਨੂੰ?
ਹਾਂ, ਇਹ ਤੋਂ ਆਸ ਸੀਗੀ, ਪਰ ਇਹ ਲਾਰਿਆਂ 'ਚ ਹੀ ਹੈ ਇਹ ਵੀ।
ਹੂੰ ਅੱਛਾ, ਲਾਰੇ ਲਾਏ ਆ ਇਹਨਾਂ ਨੇ।
ਲਾਰੇ ਲਾਏ ਆ।
ਨਵਾਂ ਬਦਲਾਵ ਤਾਂ ਇਸੇ ਕਰਕੇ ਲੈ ਕੇ ਆਂਦਾ ਸੀ, ਚਲੋ ਕਹਿੰਦੇ ਸੀ ਵੀ ਅਸੀਂ ਗਰੀਬਾਂ ਦੇ ਧੀਆਂ ਪੁੱਤਾਂ ਨੂੰ ਟਿਕਟਾਂ ਦਿੱਤੀਆਂ, ਐਮਐਲਏ ਬਣਾਏ, ਵੀ ਚਲੋ ਕੋਈ ਆਸ ਸੀ ਵੀ ਸਾਡਾ ਕੰਮ ਕਰਨਗੇ। ਕਰਿਆ ਕੋਈ ਕੰਮ ਤੁਹਾਡਾ?
ਕੋਈ ਸਾਡਾ ਕੋਈ ਨਹੀਂ ਕੀਤਾ। ਦੁਨੀਆ 'ਚ ਕਿੰਨੇ ਬੰਦੇ ਆ, ਤਿੰਨ ਸੌ ਬੰਦਾ ਹੈ।
ਹੂੰ
ਇੱਕ ਬੱਚਾ ਨਹੀਂ ਨੌਕਰੀ ਤੇ ਕਿਸੇ ਦਾ ਇਹਨਾਂ ਨੇ ਰੱਖਿਆ ਗਾ।
ਹੂੰ ਪਰ ਸਰਕਾਰ ਤਾਂ ਕਹਿੰਦੀ ਅਸੀਂ ਨੌਕਰੀਆਂ 'ਚ ਭਰਤੀ ਗਰੀਬਾਂ ਦੇ ਬੱਚਿਆਂ ਨੂੰ ਕਰ ਰਹੇ ਹਾਂ।
ਗਰੀਬਾਂ ਦੇ ਬੰਦੇ, ਤਕੜੇ ਬੰਦੇ ਨੂੰ ਰੱਖਦੇ, ਪੈਸੇ ਲੈ ਕੇ ਰੱਖਦੇ ਆ। ਸਾਡੇ ਗਰੀਬਾਂ ਬੱਚੇ ਦਾ ਇੱਕ ਵੀ ਨਹੀਂ ਰੱਖੇਗਾ ਇਹ 'ਚ।
ਹੂੰ ਅੱਛਾ ਜੀ। ਪਰ ਸੀਐਮ ਭਗਵੰਤ ਮਾਨ ਤਾਂ ਸਟੇਜ ਤੋਂ ਵੀ ਕਹਿੰਦੇ ਔਰ ਬੱਚੇ ਵੀ ਮਾਈਕ ਫੜ ਕੇ ਕਹਿੰਦੇ ਆ ਕਿ ਅਸੀਂ ਗਰੀਬ ਘਰਾਂ ਦੇ ਆ, ਜਦੋਂ ਨਿਯੁਕਤੀ ਪੱਤਰ ਵੰਡਦੇ ਆ ਜੀ।
ਉਹ ਤਾਂ ਬੋਲੀ ਜਾਣਾ, ਨਸ਼ਾ ਖਾਦਾ ਹੁਣ ਬੋਲੀ ਜਾਂਦਾ।
ਅੱਛਾ ਜੀ। ਪਰ ਪਹਿਲਾਂ ਉਹ ਤਾਂ ਸੁਖਬੀਰ ਬਾਦਲ ਨੂੰ ਕਹਿੰਦੇ ਸੀ ਨਸ਼ਾ ਖਾਂਦੇ ਆ, ਸੀਐਮ ਭਗਵੰਤ ਮਾਨ ਤਾਂ ਨਹੀਂ ਨਸ਼ਾ ਖਾਂਦਾ ਸੀ।
ਇਹ ਤਾਂ ਉਹ ਦੁੱਗਣਾ ਇਹ ਦਾਰੂ ਪੀ ਲੈਂਦਾ।
ਹੂੰ ਠੀਕ ਹੈ।
ਗਰੀਬਾਂ ਦੇ ਬੱਚਿਆਂ ਦਾ ਕਿਸੇ ਨੂੰ ਨੌਕਰੀ ਨਹੀਂ ਮਿਲੇਗੀ, ਉਵੇਂ ਧੱਕੇ ਖਾਂਦੇ ਫਿਰਦੇ ਵਿੱਚ।
ਹੂੰ।
ਬੀਏ ਬੀਏ ਕੀਤੇ, ਮੇਰੇ ਭਤੀਜੇ ਦੋ ਬੀਏ ਕੀਤੇ ਆ,
ਹੂੰ।
ਤੇ ਉਹ ਫਿਰਦੇ ਉਹ ਵੀ ਬੋਰੀਆਂ ਚੱਕਦੇ ਆ।
ਠੀਕ ਹੈ।
ਸਾਡੀ ਸਾਰੀ ਉਮਰ ਸਾਨੂੰ ਨਿਕਲ ਗਈ ਇੱਥੇ ਬੋਰੀਆਂ ਚੱਕਦਾ, ਰੇਟ ਸਾਡੇ ਨਹੀਂ ਵਧੇ ਇੱਥੇ।
ਹੂੰ।
ਬੱਚਾ ਇੱਕ ਹੀ ਸੀ, ਉਹ ਗੁਜ਼ਰ ਗਿਆ ਜੀ।
ਹੁਣ ਕੋਈ ਬੱਚਾ ਨਹੀਂ ਹੈਗਾ?
ਹਾਂ, ਗੁੱਡੀ ਆ।
ਗੁੜੀਆ ਰਹਿ ਗਈ। ਬਈ ਕਦੋਂ ਤੋਂ ਪੱਲੇਦਾਰੀ ਕਰਦੇ ਹੋ ਤੁਸੀਂ?
ਤੀਹ ਸਾਲਾਂ ਤੋਂ।
ਤੀਹ ਸਾਲ ਤੋਂ। ਪੜ੍ਹੇ ਹੋ ਤੁਸੀਂ?
ਪੜ੍ਹੇ ਜੀ।
ਜੀ। ਸਮੇਂ-ਸਮੇਂ ਦੀਆਂ ਸਰਕਾਰਾਂ ਰਹੀਆਂ, ਪਰ ਇਸ ਵਾਰ ਨਵਾਂ ਬਦਲਾਵ ਲੈ ਕੇ ਆਂਦਾ ਸੀ, ਕੁਝ ਚੰਗਾ ਦਿਖਿਆ ਤੁਹਾਨੂੰ?
ਕੁਛ ਨਹੀਂ ਦਿਸਿਆ ਜੀ ਚੰਗਾ ਜੀ, ਇਹਦਾ ਗੱਪੀ ਹੈ ਸਰਕਾਰ।
ਹੂੰ। ਪਰ ਪਹਿਲਾਂ ਵੋਟਾਂ ਬਹੁਤ ਪਾਈਆਂ, ਆਮ ਲੋਕਾਂ ਨੇ ਵੋਟਾਂ ਪਾਈਆਂ, ਕਹਿੰਦੇ ਮਜ਼ਦੂਰਾਂ ਨੇ ਵੋਟਾਂ ਲਾਈਆਂ ਪਾਈਆਂ ਤੇ ਮਜ਼ਦੂਰ ਹੀ ਸਰਕਾਰ ਬਣਾਉਂਦੇ ਆ।
ਹਾਂਜੀ, ਅਸੀਂ ਇਹਨਾਂ ਨੂੰ ਪਾਈਆਂ, ਸਰਕਾਰ ਨੇ ਪਾਈਆਂ ਜੀ, ਪਰ ਇਹ ਗੱਪੀ ਸਰਕਾਰ ਨਿਕਲੀ, ਝੂਠੇ ਲਾਰੇ ਲਾਉਂਦੀ ਹੈ ਜੀ।
ਕਿਵੇਂ ਲਾਰੇ ਲਾਤੇ ਕਿ?
ਲਾਰੇ ਸਾਨੂੰ ਜੀ, ਇਹ ਠੇਕੇਦਾਰੀ ਸਿਸਟਮ ਬੰਦ ਕਰਾਂਗੇ, ਬੰਦ ਕਰਾਂਗੇ, ਪਰ ਬੰਦ ਨਹੀਂ ਕੀਤਾ ਜੀ। ਸਾਡਾ ਸੱਤ ਜਨਵਰੀ ਤੋਂ ਹੁਣ ਤੱਕ ਸੱਤ ਮਹੀਨੇ, ਸਵਾ ਸੱਤ ਮਹੀਨੇ ਬੰਦ ਹੈ ਜੀ, ਕੁਛ ਨਹੀਂ ਕੀਤਾ ਜੀ ਇਸ ਸਰਕਾਰ ਨੇ।
ਪਰ ਸਰਕਾਰ ਤਾਂ ਫਲੈਕਸ ਬੋਰਡ ਲਾ ਰਹੀ ਹੈ, ਕਹਿੰਦੀ ਗਰੀਬਾਂ ਦੀ ਸਰਕਾਰ ਆ ਤੇ ਗਰੀਬਾਂ ਵਾਸਤੇ ਹੀ ਸੋਚਦੇ ਹਾਂ ਅਸੀਂ।
ਗਰੀਬਾਂ ਵਾਸਤੇ ਕੁਛ ਨਹੀਂ ਕੀਤਾ ਜੀ, ਕੁਛ ਨਹੀਂ ਕੀਤਾ। ਸਾਡਾ ਸੰਗਰੂਰ ਦੀ ਧਰਤੀ ਤੇ ਸਾਡੇ ਤੇ ਲਾਠੀ ਚਾਰਜ ਵੀ ਕੀਤਾ ਗਿਆ ਜੀ।
ਹੂੰ।
ਹਾਂਜੀ।
ਪਰ ਉਹ ਤਾਂ ਕਹਿੰਦੇ ਗਰੀਬਾਂ ਦੇ ਧੀਆਂ ਪੁੱਤਾਂ ਨੂੰ ਚੁਤਾਲੀ ਹਜ਼ਾਰ ਛੇ ਸੌ ਛਿਆਹਠ ਨੌਕਰੀਆਂ ਦੇ ਦਿੱਤੀਆਂ ਜੀ, ਨਿਯੁ- ਨਿਯੁਕਤੀ ਪੱਤਰ ਵੰਡ ਦਿੱਤੇ ਉਹਨਾਂ ਨੇ।
ਨਹੀਂ ਜੀ ਨਹੀਂ, ਕੁਛ ਨਹੀਂ ਕੀਤਾ ਜੀ ਅਜੇ ਤਾਈਂ। ਸਾਡੀ ਚੌਦਾਂ ਅੱਠ ਨੂੰ ਫੇਰ ਹੋਈ ਹੈ ਜੀ ਉੱਥੇ ਰੈਲੀ ਸੰਗਰੂਰ ਜੀ, ਉੱਥੇ ਵੀ ਕੁਛ ਨਹੀਂ ਦਿੱਤਾ ਜੀ। ਆ ਵਰਕਰਾਂ ਨਾਲੋਂ ਜ਼ਿਆਦਾ ਫੋਰਸ ਜ਼ਿਆਦਾ ਸੀਗੀ ਸਾਡੇ, ਜਾਣੀ ਉਹਨਾਂ ਨੇ ਡੰਡਾ ਭਰਾਉਣ ਦੀ ਕੋਈ ਕਸਰ ਨਹੀਂ ਛੱਡੀ।
ਤੁਸੀਂ ਕਹਿੰਦੇ ਹੋ ਡੰਡੇ ਵਰ੍ਹਾ ਰਹੇ ਆ, ਉਹ ਤਾਂ ਕਹਿੰਦੇ ਇਸ ਸਰਕਾਰ ਦੇ ਵਿੱਚ ਧਰਨਾ ਹੀ ਨਹੀਂ ਕੋਈ ਲੱਗੂਗਾ ਜੀ।
ਨਹੀਂ ਜੀ, ਕੋਈ ਨਹੀਂ ਧਰਨਾ ਨਹੀਂ ਲੱਗਣ। ਲ- ਵੇਖੋ ਜੀ ਕਿੰਨੇ ਲੱਗਦੇ ਸੰਗਰੂਰ ਚ, ਸਾਡੇ ਸੱਤ ਮਹੀਨਿਆਂ ਤੋਂ ਲੱਗੇ ਹੋਏ ਆ, ਲਗਾਤਾਰ ਤੋਂ ਬੈਠੇ ਸਾਡੇ ਬੰਦੇ ਜੀ ਉੱਥੇ।
ਹੂੰ।
ਜਾ ਕੇ ਵੇਖਣ ਵਾਲੀ ਗੱਲ ਹੈ ਜੀ, ਐ ਸਾਡੇ ਤੰਬੂ ਲੱਗੇ ਹੋਏ ਆ ਜੀ, ਕੋਈ ਗੱਲ ਸੁਣਵਾਈ ਨਹੀਂ ਹੋ ਰਹੀ।
ਕਿਵੇਂ ਲੱਗਦਾ ਸਰਕਾਰ ਸੁਣ ਲੂਗੀ? ਤੰਬੂ ਲੱਗਿਆ ਤੁਹਾਡੇ ਸੰਗਰੂਰ 'ਚ ਬੈਠੇ ਹੋ ਜਨਵਰੀ ਤੋਂ।
ਤੰਬੂ ਜੇ ਨਾ ਵੀ ਸੁਣੂਗੀ ਸਾਡੇ ਉਹਨਾਂ ਜਿਹੜੀ ਸਾਡੇ ਤੰਬੂ ਲਾਗੂ ਰਹਿਣਗੇ ਜੀ ਉੱਥੇ।
ਹੂੰ।
ਜਿੰਨੇ ਚਿਰ ਨਹੀਂ ਗੱਲ ਸੁਣੂਗੀ, ਅਸੀਂ ਧਰਨੇ ਮੁਜ਼ਾਹਰੇ ਕਰਦੇ ਰਵਾਂਗੇ ਜੀ।
ਹੁਣ ਹੜਤਾਲ ਕੀਤੀ ਹੈ, ਕਿਵੇਂ ਘਰ ਦਾ ਗੁਜ਼ਾਰਾ ਚੱਲਦਾ ਫਿਰ?
ਬੜੀ ਮੁਸ਼ਕਲ ਨਾਲ ਚੱਲ ਰਿਹਾ ਜੀ, ਪਰ ਸਾਨੂੰ ਫਿਰ ਵੀ ਧਰਨਾ ਲਾਉਣ ਲਈ ਮਜਬੂਰ ਹਾਂ ਜੀ ਅਸੀਂ। ਸਾਨੂੰ ਉਨੀ ਸਾਨੂੰ ਉਨੀ ਮਜ਼ਦੂਰੀ ਨਹੀਂ ਮਿਲ ਰਹੀ ਜੀ, ਹਾਂਜੀ ਹਾਂਜੀ, ਇਸੇ ਕਰਕੇ।
ਮਜਬੂਰ ਹੋ ਤੁਸੀਂ ਹੜਤਾਲ ਕਰ, ਤਾਂ ਕਰਕੇ ਹੜਤਾਲ ਕੀਤੀ। ਘਰ ਦੇ ਵਿੱਚ ਪ- ਹੋਰ ਕੋਈ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਹੈਗਾ? ਤੁਹਾਡੇ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਜਿਹੜਾ ਕਮਾਈ ਦਾ ਸਾਧਨ ਆ ਉਹ ਬੰਦ ਹੋ ਗਿਆ।
ਕਮਾਈ ਦਾ ਸਾਧਨ ਜੀ ਘੱਟ ਆ ਜੀ, ਬੱਚੇ ਛੋਟੇ ਆ ਜੀ ਹਲੇ। ਹਾਂ ਸਾਡੇ, ਹਾਂ ਜੀ, ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੀ ਚੱਲਦਾ ਜੀ।
ਠੀਕ ਹੈ।
ਇਧਰੋਂ ਹੜਤਾਲ ਚੱਲੀ ਜਾਂਦੀ ਹੈ ਜੀ, ਉਧਰੋਂ ਘਰ ਦਾ ਗੁਜ਼ਾਰਾ। ਵੇਖੋ ਜੀ, ਪੇਟ ਨੂੰ ਚਾਹੀਦਾ ਹੀ ਕੁਛ ਨਾ ਕੁਛ ਤਾਂ ਚਾਹੀਦਾ ਹੀ ਖਾਣ ਵਾਸਤੇ।
ਜੇਕਰ ਹੜਤਾਲ ਇਸੇ ਤੱਕ ਲੰਬੀ ਚਲੀ ਗਈ ਫਿਰ ਕਿਵੇਂ ਚੱਲੇਗਾ ਘਰ ਦਾ?
ਫਿਰ ਜੀ ਮੁਸ਼ਕਲ ਹੀ ਹੋਈ ਜਾਊਗਾ, ਮੁਸ਼ਕਲ ਹੀ ਹੋਈ ਜਾਊਗਾ, ਹੋਰ ਇਹਦੇ ਨਾਲ ਚੰਗਾ।
ਚਲਾ ਸਕੋਗੇ ਹੜਤਾਲ ਨੂੰ ਲੰਬਾ ਤੁਸੀਂ?
ਹਾਂ, ਲੰਬਾ ਜਿੰਨਾ ਚਿਰ ਜੀ ਸਾਡਾ ਕੰਮ ਨਹੀਂ ਕਰਦੇ ਉਹਨਾਂ ਚਿਰ ਚਲਾਵਾਂਗੇ ਜੀ।
ਲੱਗਦਾ ਤੁਹਾਨੂੰ ਇਸ ਹੜਤਾਲ ਨਾਲ ਸਰਕਾਰ ਆ ਜਿਹੜੀ ਤੁਹਾਡੀ ਜਿਹੜੀ ਅਮ, ਮੰਗ ਆ ਉਹ ਪੂਰੀ ਕਰ ਦੂਗੀ?
ਵੇਖੋ ਜੀ, ਵਿਸ਼ਵਾਸ ਨਾਲ ਤਾਂ ਨਹੀਂ ਕਹਿ ਸਕਦੇ, ਸਾਨੂੰ ਲੱਗਦਾ ਵੀ ਸਾਡਾ ਕੁਛ ਨਾ ਕੁਛ ਕਰੂਗੀ, ਸਰਕਾਰ ਨੂੰ ਕਰਨਾ ਪੈਣਾ ਜੀ, ਹਰ ਹੀਲੇ ਕਰਨਾ ਪਊਗਾ।
ਹਾਂਜੀ ਬਈ ਜੀ, ਪੱਲੇਦਾਰੀ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪੱਲੇਦਾਰੀ ਕਰਦਿਆਂ ਸਾਨੂੰ ਤੀਹ ਪੈਂਤੀ ਸਾਲ ਹੀ ਹੋ ਗਏ ਜੀ।
ਜੀ।
ਵੱਧ ਤਾਂ ਨਹੀਂ, ਘੱਟ ਨਹੀਂ ਗਾ।
ਕਿਵੇਂ ਘਰ ਦਾ ਗੁਜ਼ਾਰਾ ਚੱਲਦਾ? ਹੜਤਾਲ ਤੇ ਬੈਠੇ ਹੋ, ਘਰ ਦਾ ਗੁਜ਼ਾਰਾ ਹੋ ਜਾਂਦਾ ਤੁਹਾਡਾ?
ਘਰ ਦਾ ਗੁਜ਼ਾਰਾ ਤਾਂ ਤੁਹਾਨੂੰ ਪਤਾ ਹੀ ਵੀ ਕਿਵੇਂ ਹੁੰਦਾ ਜੀ, ਜਿਹੜਾ ਗਰੀਬਾਂ ਦਾ ਕਿਹੜਾ ਗੁਜ਼ਾਰਾ ਹੁੰਦਾ ਜੀ।
ਹੂੰ
ਬਸ ਐਂ ਹੋਈ ਜਾਂਦਾ, ਬਸ ਮਾੜਾ ਮੋਟਾ ਚੱਲੀ ਜਾਂਦਾ ਯਾਰ ਆਸੇ ਪਾਸੇ। ਕੋਈ
ਨਵਾਂ ਬਦਲਾਵ ਲੈ ਕੇ ਆਂਦਾ ਸੀ, ਬੜੇ ਚਾਅ ਨਾਲ ਵੋਟਾਂ ਪਾਈਆਂ ਸੀ। ਹੁਣ ਲੱਗਦਾ ਨਹੀਂ ਕਿ ਕੁਝ ਲੋਕ ਕਹਿੰਦੇ ਆ ਗਲਤੀ ਹੋ ਗਈ ਵੋਟਾਂ ਪਾ ਕੇ ਸਾਡੇ ਤੋਂ ਹੜਤਾਲਾਂ ਤੇ ਬੈਠਣਾ ਪੈ ਰਿਹਾ ਸੀ?
ਹਾਂ ਜੀ, ਪੱਕੀ ਗੱਲ ਹੀ ਹੈ, ਗਲਤੀ ਹੋਈ ਆ, ਕੋਈ ਸ਼ੱਕ ਨਹੀਂ, ਦੋ ਰਾਏ ਨਹੀਂ, ਗਲਤੀ ਹੋਈ ਆ।
ਪਿਛਲੀਆਂ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਨੂੰ ਤਾਂ ਉਹ ਵਧੀਆ ਲੱਗਦੀਆਂ ਸੀ ਇਹਨਾਂ ਨਾਲੋਂ, ਗੱਲ ਤਾਂ ਸੁਣਦੇ ਸੀ ਆ ਕੇ ਸਾਡੀ।
ਹੂੰ
ਇਹ ਤਾਂ ਕਿਤੇ ਗੱਲ ਵੀ ਨਹੀਂ ਸੁਣਨਾ ਇਹਨਾਂ ਦਾ ਕੋਈ ਨੁਮਾਇੰਦਾ, ਕੋਈ ਐਮ ਐਲ ਏ ਨਾ ਕੋਈ ਐਮ ਪੀ ਨਾ ਕੋਈ ਹੋਰ ਆ, ਕੋਈ ਇਹਨਾਂ ਦਾ ਹੋਰ ਚੇਅਰਮੈਨ ਜਾਂ ਕੋਈ ਹੋਰ ਵੀ ਹੋਵੇ ਪਾਰਟੀ ਦਾ ਕੋਈ ਲੀਡਰ, ਕੋਈ ਵੀ ਕਿਤੇ ਆ ਕੇ ਨਹੀਂ ਕਿਸੇ ਨੇ ਸੁਣਵਾਈ ਨਹੀਂ ਕੀਤੀ ਗਈ।
ਹੂੰ
ਸੰਗਰੂਰ ਦੇ ਵਿੱਚ ਵੀ ਸੱਤ ਜਨਵਰੀ ਤੋਂ ਲੈ ਕੇ ਅਸੀਂ ਉੱਥੇ ਬੈਠੇ ਹਾਂ, ਕੋਈ ਨਹੀਂ ਆਇਆ।
ਠੀਕ ਹੈ, ਕੋਈ ਨਹੀਂ ਆਇਆ ਤੁਹਾਡੇ ਕੋਲ।
ਕੋਈ ਨਹੀਂ ਆਇਆ, ਇਹਨਾਂ ਦਾ ਬੰਦਾ ਕੋਈ ਨਹੀਂ ਆਇਆ ਆਮ ਪਾਰਟੀ ਦਾ। ਜੇ ਦਾਅਵਾ ਕਰੀ ਜਾਣ, ਜੋ ਮਰਜ਼ੀ ਕਰੀ ਜਾਣ।
ਇਹ ਤਾਂ ਕਹਿੰਦੇ ਸਰਕਾਰ ਹੀ ਸਾਡੀ ਸੱਥਾਂ 'ਚੋਂ ਚੱਲਦੀ ਹੈ। ਤੁਸੀਂ ਇੱਥੇ ਬੈਠੇ ਹੋ ਹੜਤਾਲ ਤੇ ਦਸ ਤਰੀਕ ਤੋਂ, ਕੋਈ ਵੀ ਨੁਮਾਇੰਦਾ ਨਹੀਂ ਆਇਆ ਜਾਂ ਸਰਕਾਰ ਦਾ ਕੋਈ ਆਲਾ ਅਧਿਕਾਰੀ?
ਹਾਂ ਹਾਂ ਹਾਂ, ਕੋਈ ਨਹੀਂ ਆਇਆ ਅੱਜ ਤੱਕ ਵੀ।
ਤੁਹਾਡੇ ਨਾਲ ਪ੍ਰਸ਼ਾਸਨ ਦੀ ਕੋਈ ਗੱਲਬਾਤ ਹੋਈ?
ਨਹੀਂ, ਪ੍ਰਸ਼ਾਸਨ ਦੀ ਕੋਈ ਗੱਲਬਾਤ ਨਹੀਂ ਹੋਈ ਸਾਡੇ।
ਹੂੰ ਹੁਣ ਹੜਤਾਲ ਨੂੰ ਕਿੰਨਾ ਸਮਾਂ ਲੰਬਾ ਚਲਾ ਸਕਦੇ ਹੋ?
ਹੁਣ ਹੜਤਾਲ ਤਾਂ ਵੇਖੋ ਜੀ, ਹੁਣ ਸਾਡੀ ਸੂਬਾ ਕਮੇਟੀ ਦੇ ਨਾਲ ਹੀ ਚੱਲਣੀ ਆ ਜੀ।
ਹੂੰ
ਅਣਮਿੱਥੇ ਸਮੇਂ ਦੀ ਆ ਵੈਸੇ ਤਾਂ ਗੱਲ ਤੇ ਇਹੀ ਚੱਲ ਰਹੀ ਆ ਵੀ ਸਾਡਾ ਕੋਈ ਹੱਲ ਕਰਨ ਇਹ, ਕਿ ਸਾਨੂੰ ਪਹਿਲਾਂ ਇਹਨਾਂ ਨੇ ਬਹੁਤ ਲੋਲੀਪੋਪ ਦੇ ਦੇ ਆ, ਹੁਣ ਤੱਕ ਸਾਡੇ ਹੱਕ 'ਚ ਹੀ ਪਾਲਿਸੀਆਂ ਕਰਦੇ ਰਹੇ ਆ।
ਹੂੰ ਹੂੰ
ਹੁਣ ਲਿਆ ਕੇ ਅਖੀਰ ਤੇ ਇਹਨਾਂ ਨੇ ਸਾਨੂੰ ਕੀ ਕੀਤਾ, ਇਹਨਾਂ ਨੇ ਠੇਕੇਦਾਰ ਦੇ ਹੱਕ ਨੂੰ ਫੇਰ ਦੇਤੀ ਪਾਲਿਸੀ ਇਹਨਾਂ ਨੇ।
ਗਰੀਬਾਂ ਦੀ ਆਈ ਹੈ, ਨਵੀਂ ਸਰਕਾਰ ਆਈ ਹੈ, ਕੀ ਕੀ ਸਹੂਲਤਾਂ ਚਾਹੀਦੀਆਂ? ਤੁਸੀਂ ਗਰੀਬ ਲੋਕ ਹੋ, ਕਿਰਤੀ ਲੋਕ।
ਸਹੂਲਤਾਂ ਤਾਂ ਸਾਨੂੰ ਬਥੇਰੀਆਂ ਹੀ ਚਾਹੀਦੀਆਂ ਜੀ, ਅਣਗਿਣਤੀ ਸਹੂਲਤਾਂ ਦਾ ਜੀ।
ਹੂੰ
ਜੇ ਮਤਲਬ ਗਰੀਬਾਂ ਨੂੰ ਦੇਣੀਆਂ ਹੁਣ ਤਾਂ ਨਹੀਂ ਦਿੰਦੇਗੇ, ਇਹਨਾਂ ਦੇ ਆਪ ਦੀਆਂ ਨਹੀਂ ਪੂਰੀਆਂ ਹੁੰਦੀਆਂ ਸਹੂਲਤਾਂ ਤਾਂ।
ਹੂੰ ਠੀਕ ਹੈ। ਪੱਲੇਦਾਰੀ ਕਰਦੇ ਹੋ, ਕਿੰਨਾ ਪੜ੍ਹੇ ਹੋ?
ਬਾਰਾਂ ਪੜ੍ਹੇ ਆ ਜੀ ਬਾਈ।
ਜੀ। ਮਾਨ ਸਰਕਾਰ ਤਾਂ ਕਹਿੰਦੀ ਕਿ ਰੁਜ਼ਗਾਰ ਹੀ ਬਹੁਤ ਦੇ ਰਹੇ ਹਾਂ ਅਸੀਂ ਗਰੀਬਾਂ ਦੇ ਬੱਚਿਆਂ ਨੂੰ।
ਨਹੀਂ ਨਹੀਂ ਦੇ ਰਹੇ। ਬਾਰਾਂ ਪੜ੍ਹੇ ਆ, ਹੋਰ ਵੀ ਮੇਰੇ ਭਰਾ ਇੱਥੇ ਨਾਲ ਕੰਮ ਕਰਦੇ ਆ ਸਾਡੇ, ਪੱਲੇਦਾਰੀ ਕਰ ਰਹੇ ਆ ਸਾਰੇ।
ਪੱਲੇਦਾਰੀ। ਠੀਕ ਹੈ।
ਨਹੀਂ, ਕੋਈ ਵੀ ਹਾਲੇ ਤਾਈਂ ਨੌਕਰੀ ਨਹੀਂ ਚੜਿਆ, ਨਹੀਂ ਮਿਲੀ ਕਿਸੇ ਨੂੰ।
ਨੌਕਰੀ ਨਹੀਂ ਚੜਿਆ ਕੋਈ ਵੀ। ਲੱਗਿਆ ਕੋਈ ਗਰੀਬਾਂ ਦਾ ਬੱਚਾ ਕੋਈ? ਤੁਸੀਂ ਪੱਲੇਦਾਰੀ ਕਰਦੇ ਹੋ, ਕਾਫੀ ਦੱਸਿਆ ਜਾ ਰਿਹਾ ਕਿ ਯੂਨੀਅਨ ਦੇ ਵਿੱਚ ਲੋਕ।
ਨਹੀਂ, ਆਪਣੇ ਸਾਡੇ ਦੇਖਣ 'ਚ ਤਾਂ ਕੋਈ ਗੱਲ ਐਸੀ ਇਹੋ ਜਿਹੀ ਨਹੀਂ ਆਈ।
ਨਵੀਂ ਸਰਕਾਰ ਹੈ, ਕਿਵੇਂ ਲੱਗਦਾ ਤੁਹਾਨੂੰ? ਸਕੂਲਾਂ ਦੇ ਵਿੱਚ ਵੀ ਪੜ੍ਹਦੇ ਹੋ, ਸਕੂਲਾਂ ਦਾ ਸਿਸਟਮ ਕਿਵੇਂ ਆ?
ਨਹੀਂ, ਸਹੀ ਨਹੀਂ ਗਾ, ਮਤਲਬ ਉਹ ਟੀਚਰ ਵੀ ਪੂਰੇ ਨਹੀਂ ਹੈਗੇ, ਇੰਗਲਿਸ਼ ਟੀਚਰ ਨਹੀਂ ਗਾ।
ਹੂੰ
ਮੈਨੂੰ ਲੱਗਦਾ ਹੋਰ ਵੀ ਕਈ ਟੀਚਰ ਨੇ, ਸਟਾਫ ਪੂਰਾ ਨਹੀਂ ਗਾ।
ਪੜ੍ਹਾਈ ਚੰਗੀ ਹੁੰਦੀ ਹੈ ਸਕੂਲ ਦੇ ਵਿੱਚ?
ਨਹੀਂ, ਦੇਖੋ ਜੀ, ਮਤਲਬ ਠੀਕ ਠਾਕ ਹੀ ਆ, ਇੰਨੇ ਕੋਈ ਜ਼ਿਆਦਾ ਨਹੀਂ, ਖਾਸ ਨਹੀਂ, ਵਧੀਆ।
ਪ੍ਰਾਈਵੇਟ ਸਕੂਲਾਂ ਵਾਂਗੂ ਕੋਈ ਪੜ੍ਹਾਈ ਨਹੀਂ ਹੈ?
ਨਹੀਂ ਜੀ, ਨਹੀਂ।
ਕਿਵੇਂ ਪੱਲੇਦਾਰੀ ਕਰਦੇ ਹੋ ਇਹਦੇ 'ਚ ਤੁਸੀਂ ਤੁਹਾਡੇ ਫਾਦਰ ਆ ਜਿਹੜੇ ਉਹਨਾਂ ਦੇ ਨਾਲ ਕਰਦੇ ਹੋ, ਉਹਨਾਂ ਦੇ ਕੰਮ ਤੇ?
ਹਾਂਜੀ ਹਾਂਜੀ, ਉਹਨਾਂ ਦੇ ਨਾਲ ਹੀ ਹੈ ਜੀ। ਤੀਹ ਸਾਲ ਹੋ ਗਏ ਮੇਰੇ ਡੈਡੀ ਨੂੰ ਕੰਮ ਕਰਦੇ ਹੋਏ ਅਤੇ ਮੈਨੂੰ ਵੀ ਨਾਲ ਉਹਨਾਂ ਚਾਰ ਪੰਜ ਸਾਲ ਹੋ ਗਏ ਆਉਂਦਿਆਂ ਨੂੰ।
ਹੂੰ ਠੀਕ ਹੈ। ਫਿਰ ਤੁਸੀਂ ਘਰ ਦਾ ਗੁਜ਼ਾਰਾ ਨਹੀਂ ਹੁੰਦਾ ਤਾਂ ਕਰਕੇ ਆਉਂਦੇ ਹੋ?
ਹਾਂਜੀ।
ਕਿਵੇਂ ਲੱਗਦਾ ਮਹਿੰਗਾਈ ਦੇ ਹਿਸਾਬ ਦੇ ਨਾਲ ਕਿ ਸਰਕਾਰ ਨੂੰ ਤੁਹਾਡੀ ਮਜ਼ਦੂਰੀ ਹੈ ਜਿਹੜੀ ਵਧਾਉਣੀ ਚਾਹੀਦੀ ਹੈ?
ਹਾਂਜੀ, ਜ਼ਰੂਰ ਵਧਾਉਣੀ ਚਾਹੀਦੀ ਹੈ। ਹਾਲੇ ਤਾਈਂ ਸਾਡੀ ਕੋਈ ਵੀ ਗੱਲ ਨਹੀਂ ਸੁਣੀ ਗਈ ਤੇ ਹੁਣ ਇਸ ਕਰਕੇ ਅਸੀਂ ਆ ਧਰਨਾ ਲਾਇਆ ਛੋਟਾ ਜਿਹਾ, ਗੱਡੀਆਂ ਰੋਕੀਆਂ ਸੀ।
ਹੂੰ। ਹੂੰ ਹੜਤਾਲ ਕੀਤੀ ਹੈ।
ਹਾਂਜੀ, ਹੜਤਾਲ ਕੀਤੀ ਗਈ।